ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਓ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਾਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ।
ਤਰਨ ਤਾਰਨ ਹਰ ਨਿਧ, ਦੂਖ ਨ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨ ਸਕੈ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਈ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਇ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਈ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਆਪ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਸ੍ਰੀ ਮੁਖਵਾਕ ਨੂੰ ਸੁਣਨਾ ਕੀਤਾ ਹੈ। ਅੱਜ ਮੱਸਿਆ ਦਾ ਦਿਹਾੜਾ ਹੈ, ਆਪ ਸਰਬੱਤ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਬੜੇ ਵੱਡੇ ਭਾਗ ਹੋਣ ਤਾਂ ਹੀ ਸਤ ਸੰਗਤ ਦੀਆਂ ਘੜੀਆਂ ਨਸੀਬ ਹੁੰਦੀਆਂ ਹਨ। ਬਾਣੀ ਸੁਣਨ ਪੜਨ ਦਾ ਸੁਭਾਗ ਮਿਲਦਾ ਹੈ। ਸਤ ਸੰਗਤ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਸਾਂ ਜੀਵਾਂ ਦੇ ਉੱਤੇ ਤਰਸ ਹੈ ਜੋ ਸਤਿਗੁਰੂ ਜੀ ਤਰੁੱਠ ਕਰਕੇ ਰਹਿਮਤ ਕਰਦੇ ਹਨ। ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ। ਮਿਹਰ ਭਰਿਆ ਹੱਥ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਦੇ ਸਿਰ ਤੇ ਰੱਖਣ, ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਬਚਾ ਕਰਕੇ ਰੱਖਣ। ਕੁਝ ਗੁਰੂ ਦੀਆਂ ਪਿਆਰੀਆਂ ਸੰਗਤਾਂ ਨੇ ਇਹ ਹੁਕਮ ਕੀਤਾ ਸੀ ਕਿ ਮੱਸਿਆ ਦੇ ਪਰਥਾਏ ਕੁਝ ਗੁਰਮਤਿ ਵਿਚਾਰ ਕੀਤੀ ਜਾਵੇ ਕਿ ਮੱਸਿਆ ਕੀ ਹੈ। ਗੁਰੂ ਘਰਾਂ ਦੇ ਵਿੱਚ ਮੱਸਿਆ ਵਾਲੇ ਦਿਨ ਜਿਹੜੀ ਸੰਗਤ ਦੀ ਇਕੱਤਰਤਾ ਹੈ, ਕੀ ਇਹ ਕਿਤੇ ਕੋਈ ਕਰਮ ਕਾਂਡ ਤਾਂ ਨਹੀਂ? ਗੁਰਬਾਣੀ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੱਸਿਆ ਦੇ ਪਰਥਾਏ ਕੀ ਉਪਦੇਸ਼ ਬਖਸ਼ਦੇ ਹਨ ਤੇ ਗੁਰੂ ਦੇ ਸਿੱਖ ਨੂੰ ਭਾਈ ਕਿਸ ਤਰ੍ਹਾਂ ਮੱਸਿਆ ਮਨਾਉਣੀ ਚਾਹੀਦੀ ਹੈ। ਸੋ ਸਤਿ ਸੰਗਤ ਜੀ, ਥੋੜਾ ਕੁ ਸਮਾਂ ਆਪ ਸਭ ਸੰਗਤਾਂ ਦੇ ਚਰਨ ਪਰਸਣ ਦਾ ਯਤਨ ਕਰਾਂਗੇ। ਗੁਰਬਾਣੀ ਦਾ ਓਟ ਆਸਰਾ ਲੈ ਕਰਕੇ ਕੁਝ ਬੇਨਤੀਆਂ। ਸਭ ਤੋਂ ਪਹਿਲਾਂ ਤੇ ਇਹ ਜਾਣ ਲੈਣਾ ਚਾਹੀਦਾ ਹੈ ਕਿ ਮੱਸਿਆ ਕੇਵਲ ਸਮੇਂ ਦੀ ਇਕਾਈ ਹੈ, ਕੋਈ ਕਰਮਕਾਂਡ ਨਹੀਂ। ਜਿਵੇਂ ਕਿ ਅੱਜ ਕੱਲ੍ਹ ਬੜਾ ਚੱਲਦਾ ਹੈ ਗੁਰਮੁਖੋ, ਦੰਭੀ ਪਖੰਡੀ ਆਮ ਮਿਲ ਜਾਂਦੇ ਨੇ ਕਿ ਆਹ ਕੰਮ ਅੱਜ ਦੇ ਦਿਨ ਕਰ ਦਿਓ ਜੀ, ਭਲਾ ਹੋ ਜਾਵੇਗਾ, ਆਹ ਕੰਮ ਅੱਜ ਦੇ ਦਿਨ ਕਰ ਦਿਓ, ਭਲਾ ਹੋ ਜਾਵੇਗਾ। ਕਿਸੇ ਦੂਸਰੇ ਦਾ ਨੁਕਸਾਨ ਵੀ ਕਰਾਉਂਦੇ ਨੇ। ਪਰ ਗੁਰਮੁਖੋ, ਜਿਹੜਾ ਭਲਾ ਹੈ ਉਹ ਤਾਂ ਹੀ ਹੁੰਦਾ ਹੈ ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਸੋ ਰਹੋ ਵਿਚਾਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਗੁਰਬਾਣੀ 'ਚ ਅਮਾਵਸ ਸ਼ਬਦ ਵਰਤਿਆ, ਮੱਸਿਆ ਕਹਿ ਦਿੰਦੇ ਆ ਜੀ ਆਪਾਂ, ਸਤਿਗੁਰਾਂ ਜੀ ਨੇ ਅਮਾਵਸ ਲਿਖਿਆ। ਤੇ ਅਮਾਵਸ ਸ਼ਬਦ ਜੋ ਵਰਤਿਆ ਨਾ ਸਤਿਗੁਰਾਂ ਜੀ ਨੇ, ਇਸ ਦੇ ਆਧਾਰ ਤੇ ਗੁਰਬਾਣੀ 'ਚ ਆਰੰਭਤਾ ਹੁੰਦੀ ਕੁਝ ਸ਼ਬਦਾਂ ਦੀ, ਜਿਵੇਂ ਅਮਾਵਸ ਆਤਮ ਸੁਖੀ ਭਏ। ਸਤਿਗੁਰੂ ਜੀ ਸਮਝਾਉਂਦੇ ਨੇ ਅਮਾਵਸ ਮਹਿ ਆਸ ਨਿਵਾਰਹੁ, ਆਮਾਵਸਿਆ ਚੰਦ ਗੁਪਤ ਗਹਿਣਾਰ। ਸੋ ਉਹ ਰਾਤ ਜਿਸ ਰਾਤ ਨੂੰ ਹਨੇਰਾ ਹੋਵੇ ਤੇ ਚੰਦਰਮਾ ਬਿਲਕੁਲ ਦਿਖਾਈ ਨਾ ਦੇਵੇ, ਉਹਨੂੰ ਮੱਸਿਆ ਦੀ ਰਾਤ ਕਿਹਾ ਜਾਂਦਾ ਹੈ। ਇਹ ਸਮੇਂ ਦੀ ਇਕਾਈ, ਕੋਈ ਕਰਮਕਾਂਡ ਨਹੀਂ, ਸਮੇਂ ਦੀ ਇਕਾਈ ਹੈ ਜੀ। ਕੋਈ ਕਰਮਕਾਂਡ ਨਹੀਂ, ਸਮੇਂ ਦੀ ਇਕਾਈ ਆ। ਕਰਮਕਾਂਡਾਂ ਦੇ ਵਿੱਚੋਂ ਬਾਹਰ ਆ ਕੇ ਤੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਹੈ, ਸਮੇਂ ਦੀ ਇਕਾਈ ਹੈ। ਪੁਰਾਤਨ ਸਮੇਂ ਦੀ ਵੰਡ ਦੇ ਆਧਾਰ ਤੇ ਇਹ ਮੱਸਿਆ, ਇਹ ਸੰਗਰਾਂਦ, ਇਹ ਪੁੰਨਿਆ, ਇਹ ਹੋਂਦ ਦੇ ਵਿੱਚ ਆਈਆਂ ਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਚੰਦਰਮਾ ਤੇ ਸੂਰਜ ਦੀ ਚਾਲ ਦੇਖ ਕੇ ਹੀ ਸਮੇਂ ਨੂੰ ਮਾਪਿਆ ਜਾਂਦਾ ਸੀ। ਅੱਜ ਵਾਂਗ ਯੋਗ ਸਾਧਨ ਜਿਵੇਂ ਆਪਾਂ ਦੇਖਦੇ ਹਾਂ ਗੁਰਮੁਖੋ, ਇਹ ਨਹੀਂ ਸਨ ਉਹਨਾਂ ਸਮਿਆਂ 'ਚ। ਜੇ ਕੈਲੰਡਰ ਆਦਿਕ ਵੀ ਆਏ ਨੇ ਤੇ ਇਹ ਵੀ ਸੂਰਜ ਤੇ ਚੰਦਰਮਾ ਦੀ ਚਾਲ ਤੋਂ ਹੀ ਹੋਂਦ ਦੇ ਵਿੱਚ ਆਏ ਨੇ, ਤੇ ਇਹਨਾਂ ਦੀ ਚਾਲ ਦੇ ਆਧਾਰ ਤੇ ਕਿੰਨਾ ਸਮਾਂ ਬੀਤ ਗਿਆ, ਕਿੰਨਾ ਰਹਿ ਗਿਆ, ਇਤ ਆਦਿਕ ਰੁੱਤਾਂ ਦੇ ਆਧਾਰ ਤੇ ਹੀ ਸਮੇਂ ਦੀ ਵੰਡ ਹੁੰਦੀ ਸੀ। ਉਸ ਸਮੇਂ ਦੀ ਵੰਡ ਦੇ ਆਧਾਰ ਤੇ ਦਿਨ ਨਿਰਧਾਰਤ ਕੀਤੇ ਹੋਏ ਸਨ। ਜਿਹੜੇ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਸਨ ਗੁਰਮੁਖੋ, ਉਹ ਚਾਈ ਚਾਈ ਫਿਰ ਗੁਰੂ ਦੇ ਚਰਨਾਂ 'ਚ ਪਹੁੰਚ ਜਾਂਦੇ ਸਨ। ਸੋ ਇਸ ਤਰ੍ਹਾਂ ਫਿਰ ਇਹ ਸਮੇਂ ਦੀ ਜੋ ਵੰਡ ਹੈ ਉਸ ਦੇ ਆਧਾਰ ਤੇ ਇਹ ਹੋਂਦ ਹੈ ਮੱਸਿਆ, ਸੰਗਰਾਂਦ ਆਦਿਕ, ਕੋਈ ਕਰਮਕਾਂਡ ਨਹੀਂ। ਸੋ ਸਤਸੰਗਤ ਜੀ, ਸੰਗਤਾਂ ਨੇ ਗੁਰੂ ਦੇ ਚਰਨਾਂ 'ਚ ਪਹੁੰਚਣਾ, ਸੇਵਾ ਕਰਨੀ, ਸਿਮਰਨ ਕਰਨਾ, ਇਹ ਸ਼ੁਰੂ ਤੋਂ ਹੁੰਦਾ ਆ ਰਿਹਾ ਜੀ। ਇਹ ਕੋਈ ਕਰਮਕਾਂਡ ਨਹੀਂ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਰਗੁਣ ਸਰੂਪ ਦੇ ਵਿੱਚ ਵਿਚਰਿਆ ਕਰਦੇ ਸਨ ਨਾ ਆਪ, ਹੁਣ ਵੇਖੋ ਸ਼ਬਦ ਸਰੂਪ 'ਚ ਵਿਚਰਦੇ ਨੇ, ਜੁਗੋ ਜੁਗ ਅਟਲ ਨੇ ਸੱਚੇ ਪਾਤਸ਼ਾਹ, ਸਦਾ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਵਰਤਾਉਂਦੇ ਨੇ। ਸੋ ਜਦੋਂ ਸਤਿਗੁਰੂ ਜੀ ਸਰਗੁਣ ਸਰੂਪ 'ਚ ਵਿਚਰਦੇ ਸਨ ਤੇ ਸੱਚੇ ਪਾਤਸ਼ਾਹ ਜੀ ਨੇ ਨਾ ਰਹਿਮਤਾਂ ਕੀਤੀਆਂ ਨੇ। ਕਿਹੜੀਆਂ ਰਹਿਮਤਾਂ ਜੀ? ਜਿਵੇਂ ਆਪਾਂ ਕਈ ਇਤਿਹਾਸਕ ਖੂਹ ਦੇਖਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲੱਗੇ ਹੋਏ। ਉਹਨਾਂ ਦਿਨਾਂ ਦੇ ਵਿੱਚ ਸੰਗਤ ਨੂੰ ਜਲ ਦੀ ਲੋੜ ਹੋਇਆ ਕਰਦੀ ਸੀ, ਸਤਿਗੁਰੂ ਜੀ ਖੂਹ ਲਵਾ ਦਿਆ ਕਰਦੇ ਸਨ। ਸਤ ਸੰਗਤ ਜੀ, ਉਹਨਾਂ ਖੂਹਾਂ ਨੂੰ ਚਲਾਉਣਾ, ਗੇੜਨਾ, ਸੇਵਾ ਕਰਨੀ ਤੇ ਫਿਰ ਬਲਦ ਆਦਿਕ ਲੈ ਕੇ ਆਉਣਾ, ਤੇ ਕਿਸ ਸਮੇਂ ਜਾਣਾ ਹੈ ਜੀ, ਕਿਹੜੇ ਦਿਨ ਜਾਣਾ ਹੈ, ਉਹ ਇਕਾਈ ਸੀ ਕੇਵਲ ਮੱਸਿਆ, ਸੰਗਰਾਂਦ ਆਦਿਕ ਸਮੇਂ ਦੀ। ਤੇ ਇਹਨਾਂ ਦੇ ਆਧਾਰ ਤੇ ਸੰਗਤਾਂ ਦੀ ਇਕੱਤਰਤਾ ਹੁੰਦੀ ਸੀ ਕਿ ਚਲੋ ਮੱਸਿਆ ਵਾਲੇ ਦਿਨ ਜਾਵਾਂਗੇ ਜੀ, ਸੰਗਤਾਂ ਨੇ ਬਲਦ ਲੈ ਕੇ ਆਉਣੇ, ਸੇਵਾ ਕਰਨੀ, ਗੁਰੂ ਜੀ ਦੇ ਦਰਸ਼ਨ ਕਰਨੇ, ਹੁਕਮ ਨੂੰ ਸੁਣਨਾ, ਤਿਲ ਫੁੱਲ ਭੇਟਾ ਦਸਵੰਧ ਲੈ ਕੇ ਆਉਣਾ, ਲੰਗਰ ਲੱਗਣੇ ਤੇ ਛਕਣੇ। ਉਸੇ ਤਰ੍ਹਾਂ ਹੀ ਹੁਣ ਵੀ ਹੁੰਦਾ ਹੈ ਨਾ। ਇਹਨੂੰ ਕਰਮਕਾਂਡ ਵੱਲ ਲੈ ਕੇ ਨਾ ਜਾਓ, ਇਹਦੇ ਤੋਂ ਗੁਰੂ ਦੀ ਰਹਿਮਤ ਦੀ ਪ੍ਰਾਪਤੀ ਕਰਿਆ ਕਰੋ ਜੀ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ। ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਤੇ ਗੁਰੂ ਦੇ ਪਾਸੋਂ ਰਹਿਮਤ ਲੈਣੀ ਆ, ਨਾ ਕਿ ਸਤਸੰਗ ਹੈ ਜੀ ਸ਼ੰਕਿਆਂ ਦੇ ਵਿੱਚ ਪੈ ਕੇ ਤੇ ਕਰਮਕਾਂਡਾਂ ਵੱਲ ਲੈ ਕੇ ਜਾਣਾ ਆਪਣੇ ਆਪ ਨੂੰ। ਸੋ ਇਸ ਤਰ੍ਹਾਂ ਇਕੱਤਰਤਾ ਹੋਇਆ ਕਰਦੀ ਸੀ ਜੀ।
ਤੇ ਇਹ ਇਕੱਤਰਤਾ ਕੋਈ ਪਖੰਡ ਨਹੀਂ, ਕੋਈ ਕਰਮਕਾਂਡ ਨਹੀਂ। ਅੱਜ ਵੀ ਆਪਾਂ ਆਪਣਾ ਭਲਾ ਬਖਸ਼ਵਾ ਸਕਦੇ ਹਾਂ ਗੁਰੂ ਦੇ ਚਰਨਾਂ 'ਚ ਜੁੜ ਕੇ, ਕਿਉਂਕਿ ਸਤਿਗੁਰੂ ਜੀ ਸਮਝਾਉਂਦੇ ਨੇ ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਸਤਿਗੁਰੂ ਜੀ ਸਮਝਾਉਂਦੇ ਨੇ ਅਮਾਵਸਿਆ ਚੰਦ ਗੁਪਤ ਗਹਿਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਬਾਹਰਮੁਖੀ ਹਨੇਰਾ ਤੇ ਇਹ ਜੀਵ ਤੈਨੂੰ ਦਿਸ ਪਿਆ। ਬਾਹਰਮੁਖੀ ਹਨੇਰਾ, ਇਹ ਜਿਹੜੇ ਬਾਹਰਮੁਖੀ ਨੇਤਰ ਨੇ ਨਾ, ਇਹਨਾਂ ਦੇ ਦੁਆਰਾ ਤੈਨੂੰ ਦਿਸ ਪਿਆ ਹੈ। ਤੂੰ ਅਨੁਮਾਨ ਲਾ ਲਿਆ ਕਿ ਅੱਜ ਮੱਸਿਆ ਹੈ, ਪਰ ਜਿਹੜਾ ਅੰਦਰ ਦਾ ਹਨੇਰਾ ਉਹ ਕਿੱਦਾਂ ਦੇਖਣਾ ਹੈ ਜੀ? ਉਹ ਦੇਖ, ਉਹ ਦੇਖ ਭਾਈ, ਉਹ ਕਿਹੜਾ ਹਨੇਰਾ ਹੈ? ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਉਹ ਹਨੇਰਾ ਈਰਖਾ ਦਾ ਜੋ ਹਿਰਦੇ 'ਚ ਭਰੀ ਹੋਈ ਹੈ। ਨਫ਼ਰਤ, ਈਰਖਾ, ਦਵੈਤ, ਇਹ ਨਸ਼ੇ, ਇਹ ਵਿਕਾਰ ਸਾਰਾ ਹਨੇਰਾ ਹੀ ਹੈ ਜੀ, ਅਗਿਆਨਤਾ ਦਾ ਹਨੇਰਾ। ਇਹਨੂੰ ਦੂਰ ਕਰਨਾ ਹੈ ਗੁਰੂ ਦੇ ਸਿੱਖ ਨੇ ਸ਼ਬਦ ਦੇ ਨਾਲ ਜੁੜ ਕੇ। ਤੇ ਜਦੋਂ ਇਹਨੂੰ ਦੂਰ ਕਰ ਲਿਆ ਨਾ ਅਗਿਆਨਤਾ ਦੇ ਹਨੇਰੇ ਨੂੰ, ਫਿਰ ਸਮਝੋ ਆਪਾਂ ਵੀ ਮੱਸਿਆ ਮਨਾ ਲਈ। ਤੇ ਇਹ ਹੋਣਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆ। ਜਦੋਂ ਅੰਤਰਜਾਮੀ ਰਮੇ ਹੋਏ RAM Akal Purakh ਪਰਮਾਤਮਾ ਸਮਾਰੋਹ, ਉਹਦਾ ਸਿਮਰਨ ਕਰਾਂਗੇ। ਤੇ ਜੇ ਇਕੱਲੇ ਵਾਰਾਂ ਤਰੀਕਾਂ ਤੱਕ ਸੀਮਤ ਰਹੇ, ਫਿਰ ਤੇ ਥਿੱਥੀ ਵਾਰ ਸੇਵੈ ਮੁਗਧ ਗਵਾਰ। ਇਹੀ ਆ ਨਾ ਕਿ ਅੱਜ ਆਹ ਤਰੀਕ ਆ ਜੀ, ਆਹ ਵਾਰ ਆ ਜੀ, ਤੇ ਰੱਬ ਦਾ ਚੇਤਾ ਹੀ ਨਹੀਂ ਆਇਆ। ਤੇ ਫਿਰ ਸਤਿਗੁਰੂ ਜੀ ਕਹਿੰਦੇ ਕੇਵਲ ਵਾਰਾਂ ਤਰੀਕਾਂ ਤੱਕ ਸੀਮਤ ਰਹੋਗੇ ਨਾ, ਤੇ ਫਿਰ ਕੁਝ ਹੱਥ ਨਹੀਂ ਲੱਗਣਾ। ਉਹ ਤਾਂ ਭਾਈ ਮੂਰਖਾਂ ਵਾਲੇ ਕੰਮ ਨੇ। ਥਿੱਥੀ ਵਾਰ ਸੇਵੈ ਮੁਗਧ ਗਵਾਰ। ਇਸ ਕਰਕੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ, ਤੇ ਜਿਹੜਾ ਜੁੜ ਗਿਆ ਜੀ ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਸਾਰੇ ਸਾਰੇ ਸਮੇਂ ਉਹਦੇ ਲਈ ਸੁਹਾਵੇ ਨੇ, ਸੋਭਾ ਵਾਲੇ ਨੇ, ਸੁਖੈਨ ਨੇ, ਸੁੱਖਾਂ ਦੇ ਨਾਲ ਭਰੇ ਹੋਏ ਨੇ, ਜਿਹੜਾ ਭਾਈ ਗੁਰੂ ਦੀ ਕਿਰਪਾ ਪ੍ਰਾਪਤ ਕਰ ਲੈਂਦਾ ਹੈ। ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਹੇ ਵਾਹਿਗੁਰੂ, ਆ ਰਹਿਮਤ ਕਰ, ਆ ਦਇਆ ਕਰ। ਸਤ ਸੰਗਤ ਜੀ, ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਮਾਵਸ ਆਤਮ ਸੁਖੀ ਭਏ, ਅੰਦਰ ਦਾ ਹਨੇਰਾ ਮਿਟ ਜਾਵੇਗਾ ਗੁਰੂ ਦੇ ਚਰਨਾਂ ਦੇ ਨਾਲ ਜੁੜਨ ਦੇ ਸਦਕਾ। ਸੰਤੋਖ ਦੀ ਦਾਤ ਮਿਲੇਗੀ, ਗੁਰਦੇਵ ਆਪ ਦੇਣਗੇ। ਗੁਰੂ ਪ੍ਰਕਾਸ਼ ਸਰੂਪ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਮਨ ਕਰਕੇ ਤਨ ਕਰਕੇ ਸੀਤਲਤਾ ਦੀ ਪ੍ਰਾਪਤੀ, ਸਹਿਜ ਅਵਸਥਾ, ਇਹ ਦਾਤਾਂ ਗੁਰੂ ਦੀ ਸੇਵਾ ਦੇ ਪਾਸੋਂ ਮਿਲਦੀਆਂ ਨੇ, ਪ੍ਰਭੂ ਪਰਮਾਤਮਾ ਦੀ ਸੇਵਾ ਦੇ ਦੁਆਰਾ। ਬੰਧਨ ਟੁੱਟ ਜਾਂਦੇ ਨੇ, ਟੂਟੇ ਬੰਧਨ, ਇਹ ਜਿਹੜੇ ਵਿਕਾਰਾਂ ਦੇ ਬੰਧਨ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨ ਨੇ, ਬਹੁ ਵਿਕਾਰ, ਇਹ ਟੁੱਟ ਜਾਂਦੇ ਨੇ। ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨਤਾ ਕੇ ਕਾਮ, ਤੇ ਸਾਰੇ ਕਾਰਜ ਪੂਰੇ ਹੋ ਜਾਂਦੇ ਨੇ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਆ। ਮਨ ਕਰਕੇ ਜੁੜੀਏ ਤਾਂ ਸਹੀ।
ਜੁੜਿਆ ਕਰੀਏ ਗੁਰਮੁਖੋ। ਤੇ ਫਿਰ ਕੀ ਹੁੰਦਾ ਜੀ, ਜਦੋਂ ਸੰਗਤ ਕਰਦੇ ਆ ਨਾ ਸੰਗਤ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਨਾਮ ਦੀ ਗੱਲ ਹੁੰਦੀ ਹੈ ਜੀ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਭਾਏਮਾਨ ਨੇ, ਪ੍ਰਕਾਸ਼ਮਾਨ ਨੇ, ਉਹ ਆ ਜੀ ਸੰਗਤ। ਤੇ ਐਸੀ ਸੰਗਤ 'ਚ ਜਦੋਂ ਮਿਲ ਜਾਈਏ ਨਾ, ਸੰਗਤ ਦੇ ਨਾਲ ਮਿਲ ਪਵੇ ਸੰਗਤ, ਫਿਰ ਦੁਰਮਤ ਮਿਟੀ ਹਉਮੈ ਛੁੱਟੀ। ਦੁਰਮਤ ਜਿਹੜੀ ਭੈੜੀ ਮਤ ਉਹ ਦੂਰ ਹੋ ਜਾਂਦੀ, ਹਉਮੈ ਮੈਂ ਮੇਰੀ ਦਾ ਨਸ਼ਾ ਉਤਰ ਜਾਂਦਾ ਜੀ। ਸਿਮਰਤ ਹਰ ਕੋ ਨਾਮ, ਹਰੀ ਪ੍ਰਮਾਤਮਾ ਦੇ ਸਿਮਰਨ ਦੇ ਦੁਆਰਾ। ਸਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। ਪ੍ਰਭੂ ਪ੍ਰਮਾਤਮਾ ਦੀ ਸ਼ਰਨ ਇਹ ਜਨਮ ਮਰਨ ਦੇ ਚੱਕਰ ਚੋਂ ਬਾਹਰ ਕੱਢਣ ਦੇ ਸਮਰੱਥ ਆ ਪ੍ਰਭੂ ਪ੍ਰਮਾਤਮਾ ਦੀ ਸ਼ਰਨ। ਸਤਿਗੁਰ ਆਇਓ ਸ਼ਰਨ ਤੁਹਾਰੀ, ਕੀ ਨਹੀਂ ਮਿਲਦਾ ਜੀ? ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤੇ ਜਿਹੜਾ ਸ਼ਰਨ ਆ ਜਾਂਦਾ ਹੈ ਜੀ, ਜਿਹੜਾ ਸ਼ਰਨ ਆ ਜਾਂਦਾ ਹੈ, ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਆ ਜਾਂਦਾ ਹੈ। ਜੇ ਕੋਈ ਆਵੇ ਤੇ ਆਉਣ ਦਿਆ ਕਰੋ ਜੀ, ਉਹਨੂੰ ਰੋਕਿਆ ਨਾ ਕਰੋ ਗੁਰਮੁਖੋ, ਕਿ ਜੇ ਭਾਈ ਤੂੰ ਤੇ ਗੁਰੂ ਘਰ ਚਲੇ ਜਾਣਾ ਹੈ ਮੱਥਾ ਟੇਕਣ, ਤੇ ਸਾਡੇ ਕੰਮ ਕਾਰ ਕਿਹਨੇ ਕਰਨੇ ਨੇ, ਤੇ ਉਹਨੂੰ ਜਾਣ ਦਿਆ ਕਰੋ। ਕਿਉਂ ਜੀ? ਸਤਿਗੁਰੂ ਜੀ ਕਹਿੰਦੇ ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਣ। ਜਿਹੜਾ ਗੁਰੂ ਦੀ ਸ਼ਰਨ 'ਚ ਪਹੁੰਚ ਗਿਆ ਨਾ, ਆਪ ਤੇ ਤਰਿਆ ਹੀ ਆ ਜੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਤੇ ਤਰਦਾ ਹੀ ਆ, ਕੁਟੰਬ ਸਿਉ ਪਰਿਵਾਰ ਵੀ ਤਾਰ ਲੈਂਦਾ। ਆ ਗਿਆਨ ਇੰਦਰੇ ਕਰਮ ਇੰਦਰੇ ਉਹਦੇ ਤਰ ਜਾਂਦੇ ਨੇ, ਪ੍ਰਤੱਖ ਪਰਿਵਾਰ ਵੀ ਤਰ ਜਾਂਦਾ ਹੈ ਜੀ, ਕਿਉਂਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਗੁਣਾਂ ਦੇ ਨਾਲ ਜੁੜਦਾ ਹੈ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਹਰੀ ਪਰਮਾਤਮਾ ਦੀ ਸੇਵਾ ਕਰਨ ਨੂੰ ਮਨ ਕਰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਨਾਮ ਜਪਿਆ ਕਰੋ, ਇਹੀ ਸੇਵਾ ਜੀ। ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਇਹ ਦਾਤਾਂ ਪੂਰੇ ਗੁਰੂ ਦੇ ਪਾਸੋਂ ਮਿਲਦੀਆਂ, ਕਿਸੇ ਦੰਭੀ ਪਖੰਡੀ ਦੇ ਪਾਸੋਂ ਨਹੀਂ ਮਿਲਦੀਆਂ, ਪੂਰੇ ਗੁਰੂ ਦੇ ਪਾਸੋਂ ਮਿਲਦੀਆਂ। ਐਵੇਂ ਨਹੀਂ ਸੰਗਤਾਂ ਸਤਸੰਗਤ ਜੀ ਗੁਰੂ ਦੇ ਚਰਨਾਂ 'ਚ ਪਹੁੰਚਦੀਆਂ। ਹੁਣ ਵੀ ਵੇਖ ਲਓ, ਉਸੇ ਤਰ੍ਹਾਂ ਹੀ ਉਹ ਪੁਰਾਤਨ ਮਰਿਆਦਾ, ਚੌਂਕੀਆਂ, ਸ੍ਰੀ ਦਰਬਾਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਇਹ ਕੋਈ ਪਖੰਡ ਵਾਲੀਆਂ ਨਹੀਂ ਸਨ। ਇਹਨਾਂ ਦੇ ਵਿੱਚ ਸਤਸੰਗਤ ਜੀ ਇੱਕ ਹੱਥ 'ਚ ਮਿਸਾਲ ਹੋਇਆ ਕਰਦੀ ਸੀ। ਸਮੇਂ ਦੀ ਲੋੜ ਸੀ ਨਾ ਉਸ ਸਮੇਂ, ਨਾ ਪੱਕੀਆਂ ਸੜਕਾਂ, ਨਾ ਸਾਧਨ ਸਨ, ਪਗਡੰਡੀਆਂ ਸਨ, ਤਾਂ ਵੀ ਸੰਗਤਾਂ ਚਾਅ ਹਿਰਦੇ 'ਚ ਲੈ ਕੇ ਗੁਰੂ ਗੁਰੂ ਕਰਨਾ, ਬਾਣੀ ਗਾਉਣੀ ਉੱਚੀ ਆਵਾਜ਼ 'ਚ ਤੇ ਗੁਰੂ ਦੇ ਚਰਨਾਂ 'ਚ ਪਹੁੰਚਣਾ। ਉਸੇ ਤਰ੍ਹਾਂ ਹੁਣ ਵੀ ਸੰਗਤਾਂ ਪਹੁੰਚਦੀਆਂ ਨੇ ਜੀ। ਸੰਧਿਆ ਦੇ ਵੇਲੇ ਵੀ ਪਹੁੰਚਦੀਆਂ ਨੇ, ਅੰਮ੍ਰਿਤ ਵੇਲੇ ਵੀ ਪਹੁੰਚਦੀਆਂ ਨੇ, ਕੋਈ ਕਰਮ ਕਾਂਡ ਨਹੀਂ। ਹਾਂ, ਬਾਣੀ ਦੇ ਨਾਲ ਜੁੜੇ ਆ, ਬਾਣੀ ਵੱਲ ਨੂੰ ਆ ਰਹੇ ਆ, ਬਾਣੀ ਸਾਡੇ ਹਿਰਦੇ 'ਚ ਵਸ ਰਹੀ ਆ, ਬਾਣੀ ਦੇ ਆਧਾਰ ਤੇ ਜੀਵਨ ਜਿਉ ਰਹੇ ਆ।
ਤੇ ਫਿਰ ਸਤਸੰਗਤ ਜੀ ਗੁਰੂ ਦੇ ਨੇੜੇ ਹੋ ਰਹੇ ਆ, ਤੇ ਨੇੜੇ ਹੋਣਾ ਕੋਈ ਪਖੰਡ ਨਹੀਂ। ਬਾਣੀ ਤੋਂ ਦੂਰ ਹੋ ਰਹੇ ਆ, ਕਰਮਕਾਂਡ ਵੱਲ ਜਾ ਰਹੇ ਆ, ਤੇ ਫਿਰ ਗੁਰੂ ਤੋਂ ਦੂਰ ਹੋ ਰਹੇ ਆ, ਤੇ ਦੂਰ ਹੋਣਾ ਹੀ ਪਖੰਡ ਆ ਜੀ। ਇਸ ਕਰਕੇ ਗੁਰੂ ਦੇ ਚਰਨਾਂ 'ਚ ਜੁੜਿਆ ਕਰੀਏ, ਬਾਣੀ ਪੜ੍ਹਿਆ ਕਰੀਏ। ਜਿੱਥੇ ਆਪਾਂ ਸੋਚਦੇ ਆ ਨਾ ਜੀ ਅੱਜ ਮੱਸਿਆ, ਕੋਈ ਕਰਮ ਕਾਂਡ ਨਾ ਕਰੋ ਜੀ, ਅੱਜ ਮੱਸਿਆ ਇੱਕ ਜਪਜੀ ਸਾਹਿਬ ਦਾ ਪਾਠ ਹੀ ਕਰ ਲਈਏ, ਸਤਿਗੁਰ ਜੀ ਸਾਰੇ ਪਰਿਵਾਰ ਦਾ ਭਲਾ ਕਰਨ। ਸਤ ਸੰਗਤ ਜੀ, ਸਰਬੱਤ ਦਾ ਹੀ ਭਲਾ ਹੁੰਦਾ ਹੈ ਬਾਣੀ ਦੇ ਦੁਆਰਾ। ਬਾਣੀ ਪੜ੍ਹੋ ਗੁਰਮੁਖੋ, ਜੋ ਮੰਗੋਗੇ ਮਿਲੇਗਾ। ਸਤਿਗੁਰ ਜੀ ਝੋਲੀਆਂ ਭਰਦੇ ਨੇ। ਸੋ ਹੋਈਆਂ ਭੁੱਲਾਂ ਦੀ ਮਾਫੀ, ਸਾਰੀ ਸੰਗਤ ਦੀ ਹਾਜ਼ਰੀ ਸਤਿਗੁਰ ਜੀ ਦਰ ਪ੍ਰਵਾਨ ਕਰਨ। ਲਿਆਂਦਾ ਹੋਇਆ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਜੋ ਜੋ ਵੀ ਅਰਜ਼ੋਈਆਂ ਨੇ, ਅਰਦਾਸਾਂ ਨੇ, ਸੱਚੇ ਪਾਤਸ਼ਾਹ ਜੀ ਉਹ ਪੂਰੀਆਂ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇਹ ਸਮਰੱਥਾ ਹੈ ਜੀ, ਇਹ ਸਮਰੱਥ ਗੁਰੂ ਸੱਚੇ ਪਾਤਸ਼ਾਹ ਜੀ ਦੀ ਸਮਰੱਥਾ ਹੈ। ਜੋ ਵੀ ਮੰਗਾਂਗੇ ਨਾ ਉਹ ਦੇਣ ਦੇ ਸਮਰੱਥ ਨੇ, ਹੋਰ ਕਿਸੇ ਦੇ ਪਾਸ ਇਹ ਸਮਰੱਥਾ ਨਹੀਂ। ਸਤ ਸੰਗਤ ਜੀ, ਸੀਮਾ ਹੁੰਦੀ ਆ ਕਿ ਕਿਹਦੇ ਕੋਲ ਕੀ ਆ, ਕਿਹਦੇ ਕੋਲ ਕੀ ਆ। ਇੱਕੋ ਹੀ ਇੱਕ ਦਾਤਾ ਹੈ ਜਿਹਦੇ ਕੋਲ ਸਭ ਕੁਝ ਹੈ, ਤੇ ਉਹ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਗਣਤ ਭਰੇ ਭੰਡਾਰ। ਸਾਨੂੰ ਸਤਿਗੁਰੂ ਜੀ ਹਰ ਰੋਜ਼ ਸਮਝਾਉਂਦੇ ਆ ਨਾ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹਨੂੰ ਵਿਸਾਰੀਏ ਨਾ, ਉਹਦੇ ਨਾਲ ਜੁੜੀਏ, ਤੇ ਉਹਦੇ ਨਾਲ ਜੁੜ ਕੇ ਗੁਰਮੁਖੋ ਜੋ ਉਹਦੇ ਤੋਂ ਮੰਗਾਂਗੇ ਉਹ ਮਿਲੇਗਾ, ਝੋਲੀਆਂ ਭਰਨਗੀਆਂ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਤਿਗੁਰੂ ਜੀ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਨਸ਼ਿਆਂ ਦਾ ਤਿਆਗ ਕਰੀਏ, ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਸਾਬਤ ਸੂਰਤ ਹੋਈਏ, ਖੰਡੇ ਬਾਟੇ ਦੀ ਪੌਲ ਛਕੀਏ, ਲੋਕ ਸੁਖੀਏ ਪਰਲੋਕ ਸੁਹੇਲੇ। ਹੋਈਆਂ ਭੁੱਲਾਂ ਦੀ ਮਾਫੀ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।